ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇੱਕ ਹਜ਼ਾਰ ਛਿਆਸੀ ਅੰਗ ਤੇ ਹੁਣ ਸ਼ਬਦ ਉਚਾਰਨ ਕਰਦੇ ਹਨ। ਮਾਰੂ ਬਾਰ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪਹਿਲਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ। ਬਿਨ ਗਾਹਕ ਗੁਣ ਵੇਚੀਐ। ਕਹਿੰਦੇ ਗਾਹਕ ਨਾ ਹੋਵੇ ਤਾਂ ਗੁਣ ਵੇਚੀਏ, ਗਾਹਕ ਨੇ ਤਾਂ ਲੈਣਾ ਹੀ ਨਹੀਂ। ਸਾਨੂੰ ਜਿਹੜੀ ਚੀਜ਼ ਦੀ ਲੋੜ ਨਹੀਂ, ਅਸੀਂ ਕਿਸੇ ਕੀਮਤ ਪਰ ਵੀ ਨਹੀਂ ਲੈਂਦੇ ਉਹਨੂੰ। ਜੇ ਲੋੜ ਹੋਵੇ ਫਿਰ ਮਹਿੰਗੀ ਤੇ ਮਹਿੰਗੀ ਲੈ ਲੈਂਦੇ ਹਾਂ। ਉਹਨਾਂ ਦੇ ਨਾਨਕ ਦੱਸਦੇ ਆ, ਕਹਿੰਦੇ ਜੇ ਗਾਹਕ ਨਹੀਂ ਹੈਗਾ ਤਾਂ ਵੇਚ ਨਾ ਉਹਨੂੰ, ਉਹਨੂੰ ਦਈ ਨਾ। ਕਹਿੰਦੇ ਫਿਰ ਉਹਨੂੰ ਇਹ ਫਿਰ ਵਸਤੂ ਭੰਡਾਰ ਦਈ ਨਾ ਉਹਨੂੰ। ਬਿਨ ਗਾਹਕ ਗੁਣ ਵੇਚੀਏ ਤਉ ਗੁਣ ਸਹਗੋ ਜਾਏ। ਕਹਿੰਦਾ ਤੇਰੇ ਕੋਲੋਂ ਵੀ ਗੁਣ ਚਲੇ ਜਾਊਗਾ, ਇਹ ਗੁਣ ਤੇਰੇ ਕੋਲੋਂ ਵੀ ਚਲੇ ਜਾਊ। ਜੇ ਤੂੰ ਸਾਗਤ ਨੂੰ ਵੇਚਣਾ ਚਾਹੂੰਗਾ ਨਾ, ਸਾਗਤ ਨੇ ਤਾਂ ਲੈਣਾ ਨਹੀਂ, ਸਾਗਤ ਨੂੰ ਤਾਂ ਲੋੜ ਨਹੀਂ ਇਸ ਚੀਜ਼ ਦੀ, ਹੁਣ ਤਾਂ ਹੋਰ ਚੀਜ਼ਾਂ ਚਾਹੀਦੀਆਂ। ਆਪਾਂ ਉਹਨਾਂ ਨੂੰ ਗੁਣ ਦੇਵਾਂਗੇ। ਇਹ ਬਾਬਾ ਨਾਨਕ ਕਹਿੰਦਾ ਤੇਰੇ ਕੋਲੋਂ ਵੀ ਚਲੇ ਜਾਊ। ਜੇ ਆਪਾਂ ਵੀ ਸਿਫਾਰਸ਼ ਕਰਾਂਗੇ ਨਾ ਕਿਸੇ ਦੀ, ਬੀਬੀ ਭੈਣ ਮੇਰੀਓ ਬਈ ਇਹ ਸਾਗਤ ਨੂੰ ਤੂੰ ਗੁਣ ਦੇ ਦੇ, ਤੁਸੀਂ ਵੀ ਤਕੜੇ ਜਾਓਗੇ, ਨਾਲੇ ਤੁਹਾਡੇ ਕੋਲੋਂ ਵੀ ਚਲੇ ਜਾਓ। ਜਿਹੜਾ ਤੁਹਾਡੀ ਝੋਲੀ 'ਚ ਪਾਇਆ ਤਾਂ ਨਾ ਸੰਤਾਂ ਨੇ, ਤੁਹਾਡੇ ਕੋਲੋਂ ਵੀ ਚਲੇ ਜਾਓ। ਸਾਗਤ ਦੀ ਜ਼ਿੰਮੇਵਾਰੀ ਕਰਨੀ ਮਹਾਪਾਪ ਆ, ਲੇਕਿਨ ਅਸੀਂ ਆਪਣੀ ਚੌਧਰ ਵਾਸਤੇ ਕਰ ਲੈਂਦੇ ਹਾਂ ਵੀ ਮੇਰੀ ਚੌਧਰ ਚੱਲੇ, ਵੀ ਬੰਦਾ ਬਹੁਤ ਵਧੀਆ ਇਹ, ਲੇਕਿਨ ਆਪਣਾ ਗਵਾ ਲਿਆ। ਗੁਣ ਕਾ ਗਾਹਕ ਜੇ ਮਿਲੇ, ਕਹਿੰਦੇ ਜੇ ਤੈਨੂੰ ਗੁਣ ਦਾ ਗਾਹਕ ਮਿਲ ਜਾਵੇ। ਜੇ ਕੋਈ ਗਾਹਕ ਹੋਵੇ ਨਾ, ਜਿਹੜੀ ਚੀਜ਼ ਕੱਖ ਨੂੰ ਨਹੀਂ ਵਿਕਦੀ ਉਹ ਲੱਖ ਨੂੰ ਵਿਕ ਜਾਂਦੀ ਹੈ। ਗੁਣ ਕਾ ਗਾਹਕ ਜੇ ਮਿਲੇ ਤੋ ਗੁਣ ਲਾਖ ਬਕਾਏ। ਕਹਿੰਦਾ ਉਹੀ ਗੁਣ ਫਿਰ ਲੱਖਾਂ 'ਚ ਵਿਕ ਜਾਂਦਾ, ਇਹਦਾ ਕੋਈ ਗਾਹਕ ਹੋਊਗਾ। ਗੁਣ ਤੇ ਗੁਣ ਮਿਲ, ਕਹਿੰਦਾ ਗੁਣ ਕੋਲ ਤੇ ਗੁਣ ਮਿਲ ਜਾਂਦਾ, ਜਿੱਕਣਾ ਦੀਵੇ ਕੋਲ ਤੇ ਦੀਵਾ ਬਲ ਜਾਂਦਾ। ਕਹਿੰਦੇ ਫਿਰ ਜੇ ਦੀਵਾ ਬਾਲਣਾ ਚਾਹੁੰਦਾ ਹੈ ਦੀਵੇ ਨਾਲ, ਤੇ ਫਿਰ ਤਾਂ ਦੀਵੇ ਨਾਲ ਜੁੜਨਾ ਪਊ। ਦੋਨੋਂ ਦੀਵੇ ਪਏ ਆ, ਇੱਕ ਬਲਦਾ ਇੱਕ ਬੁਝਿਆ ਹੋਇਆ। ਜੇ ਬੁਝੇ ਹੋਏ ਦੀਵੇ ਨੂੰ ਬਾਲਣਾ ਤਾਂ ਉਹ ਦੀਵਾ ਚੱਕ ਕੇ ਬਲਦੇ ਦੀਵੇ ਕੋਲ ਕਰਨਾ ਪਊ। ਜਦੋਂ ਉਹਦੀਆਂ ਦੋਹਾਂ ਦੀ ਜੋਤ ਨਾਲ ਜੋਤ ਮਿਲਾਉਂਗੇ, ਦੋਹੇ ਦੀਵੇ ਬਲ ਜੂ। ਇੱਕਣਾ ਤਾਂ ਨਹੀਂ ਦੀਵਾ ਬਲਦਾ ਉਹ। ਜੋਤ ਦੇ ਕੋਲ ਜਾਣਾ ਪਊ, ਉਹ ਦੀਵੇ ਨੂੰ ਚੱਲ ਕੇ ਤਾਂ ਉਹਦੀ ਬਲੂ। ਗੁਣ ਤੇ ਗੁਣ ਮਿਲ ਪਾਈਏ ਜੇ ਸਤਿਗੁਰ ਮਹਿ ਸਮਾਏ। ਕਹਿੰਦਾ ਜੇ ਸਤਿਗੁਰ ਦੇ ਕੋਲ ਆਉਂਗਾ, ਐ ਸਤਿਗੁਰੂ ਕੋਲੋਂ ਤੇਰਾ ਦੀਵਾ ਬਲ ਜਾਣਾ, ਫਿਰ ਤਾਂ ਵਿੱਚੇ ਸਮਾ ਜਾਣਾ। ਘਰ ਬੈਠਿਆ ਨਹੀਂ ਦੀਵਾ ਬਲਣਾ। ਅਸੀਂ ਤਾਂ ਘਰਾਂ ਬੈਠ ਕੇ ਇਸ ਦੀਵੇ ਨੂੰ ਬਾਲਣਾ ਚਾਹੁੰਦੇ ਹਾਂ। ਦੇਖੋ ਘਰੇ ਰੱਖ ਕੇ ਘਰ ਘਰ ਦੋ ਦੀਵੇ ਬਾਲ ਲਿਓ, ਇੱਕ ਜਲਦਾ ਇੱਕ ਬੁਝਿਆ ਪਿਆ। ਬੁਝਿਆ ਪਿਆ ਦੀਵਾ ਦੱਸੋ ਕਿਵੇਂ ਜਲਦਾ ਹੁਣ? ਉਹ ਤਾਂ ਦੋਨੋਂ ਇਕੱਠੇ ਹੋਣਗੇ ਤਾਂ ਬਲੂ ਦੂਆ। ਐਕਣ ਇਹ ਦੀਵਾ ਬਾਲਣੇ ਵਾਸਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਕੋਲ ਆਉਣਾ ਪੈਣਾ। ਇੱਥੇ ਆਉਂਦਾ ਨਹੀਂ, ਘਰੇ ਬੈਠਾ ਮੰਗਾਉਂਦਾ, ਆ ਨਹੀਂ ਸਕਦਾ। ਲੰਗਰ ਚੱਲਦਾ ਗੁਰਦੁਆਰੇ 'ਚ, ਘਰੇ ਮੰਗਾਉਂਦਾ ਬੈਠਾ। ਜਿਹੜਾ ਭਾਈ ਬੀਂਗਾ ਕਮਲਾ ਹੈ ਵਿਚਾਰਾ, ਨਹੀਂ ਤੁਰ ਸਕਦਾ, ਉਹਨੂੰ ਤਾਂ ਘਰ ਲਿਜਾਣਾ ਲਾਜ਼ਮੀ ਹੈ। ਜਿਹੜਾ ਚੱਲਦਾ ਫਿਰਦਾ ਉਹ ਤਾਂ ਆ ਸਕਦਾ ਗੁਰਦੁਆਰੇ 'ਚ। ਜਿਹੜਾ ਚੱਲਦਾ ਫਿਰਦਾ ਉਹ ਤਾਂ ਗੁਰਦੁਆਰਾ ਸਾਹਿਬ 'ਚ ਕਥਾ ਸੁਣਨ ਆ ਸਕਦਾ। ਜਿਹਦੀਆਂ ਟੁੱਟ ਗਈਆਂ ਵਿਚਾਰੇ ਦੀਆਂ, ਮੰਜੇ 'ਤੇ ਬੈਠਾ, ਉਹਦੀ ਤਾਂ ਮਜਬੂਰੀ ਆ, ਉਹ ਤਾਂ ਆ ਨਹੀਂ ਸਕਦਾ। ਅਸੀਂ ਜਿਹੜਾ ਚੰਗਾ ਫਿਰਦਾ, ਬਹੁਤ ਕੁਛ ਕਰਦਾ, ਸਾਰੇ ਵਿਆਹਾਂ ਕਾਲਜ ਜਾਂਦਾ, ਪਿੰਡ 'ਚ ਸਾਰੇ 'ਚ ਗੇੜਾ ਦਿੰਦਾ, ਉਹਦੇ ਘਰ ਕਹਿੰਦੇ ਇਹਨੂੰ ਇਹਨੂੰ ਦੇ ਦਈਏ ਲਿਜਾ ਕੇ ਹੁਣ। ਮੋਲ ਅਮੋਲ ਨਾ ਪਾਈਏ। ਕਹਿੰਦੇ ਇਹ ਜਿਹੜਾ ਗਾਹਕ ਆ ਨਾ, ਇਹ ਮੋਲ ਅਮੋਲ ਨਹੀਂ ਪਾਇਆ ਜਾ ਸਕਦਾ। ਮੋਲ ਅਮੋਲ ਨਾ ਪਾਈਏ, ਵਣਜ ਨਾ ਲੀਜੇ ਹਾਟ। ਕਹਿੰਦਾ ਕਿਸੇ ਹੱਟੀ ਪਰ ਨਹੀਂ ਮਿਲਦਾ ਇਹ। ਇਹ ਤਾਂ ਹੱਟੀਆਂ ਤੇ ਮੇਲੇ ਲਾਉਂਦੇ ਆ। ਅੰਮ੍ਰਿਤਧਾਰੀ ਸਿੱਖ ਸ਼ਰਾਬੀਆਂ ਦੇ ਗੱਭੇ ਬੈਠਾ ਹੁੰਦਾ।
ਦੱਸੋ ਉੱਥੇ ਕਾਹਦੇ ਵਾਸਤੇ ਉਹਨੇ ਬੈਠਣਾ? ਬੈਠਦਾ ਆਪਣੀ ਵਡਿਆਈ ਵਾਸਤੇ, ਬਈ ਇਹ ਜਿਹੜੇ ਸ਼ਰਾਬੀ ਆ ਮੈਨੂੰ ਚੰਗਾ ਕਹਿਣਗੇ, ਬਈ ਇਹ ਬਾਬਾ ਬਹੁਤ ਚੰਗਾ ਹੈ, ਇਹ ਤਾਂ ਸਾਡੇ ਗੱਭੇ ਬਹਿੰਦਾ। ਇਹ ਵਡਿਆਈ ਨੇ ਖਾ ਲਿਆ, ਸੰਸਾਰ ਖਾ ਲਿਆ ਵਡਿਆਈ ਨੇ। ਮੋਲ ਮੋਲ ਨਾ ਪਾਈਏ, ਵਣਜ ਨਾ ਲੀਜੇ ਹਾਟ। ਹੱਟੀਆਂ ਪਰ ਇਕੱਠੇ ਹੁੰਦੇ ਆ, ਹੱਟੀਆਂ ਪੱਠੀਆਂ ਤੇ ਮੇਲਾ ਲੱਗਦਾ। ਉੱਥੇ ਹੁੰਦਾ ਕੀ ਹੈ ਮੇਲੇ 'ਚ ਫਿਰ? ਉੱਥੇ ਤਾਂ ਨਿੰਦਿਆ ਹੁੰਦੀ ਹੈ ਬੈਠ ਕੇ। ਉੱਥੇ ਉਹ ਵੀ ਬੈਠ ਗਿਆ ਜਾ ਕੇ, ਅੰਮ੍ਰਿਤਧਾਰੀ ਬੈਠ ਕੇ, ਉਹਨੂੰ ਵੀ ਸੇਕ ਲੱਗ ਗਿਆ, ਉਹ ਵੀ ਲੂਹਿਆ ਗਿਆ ਨਾਲੇ। ਕਰਦਾ ਨਹੀਂ ਉਹ, ਸੁਣਦਾ ਹੈ, ਸੁਣਨੇ ਵਾਲਾ ਉਹਨਾਂ ਨੇ ਵੱਧ ਪਾਪ ਆ। ਕਹਿੰਦਾ ਭਾਈ ਇਹ ਹੱਟੀਆਂ ਪਰ ਨਹੀਂ ਮਿਲਦਾ, ਇਹ ਤਾਂ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਮਿਲਦਾ। ਨਾਨਕ ਪੂਰਾ ਤੋਲ ਹੈ, ਕਹਿੰਦਾ ਨਾਨਕ ਤਾਂ ਪੂਰਾ ਤੋਲਦਾ, ਕਬੂ ਨਾ ਹੋਵੇ ਘਾਟ। ਕਹਿੰਦਾ ਕਦੇ ਘੱਟ ਨਹੀਂ ਤੋਲਦਾ, ਰੱਬ ਪੂਰਾ ਤੋਲਦਾ, ਕਦੇ ਘੱਟ ਨਹੀਂ ਤੋਲਦਾ। ਮਹੱਲਾ ਚੌਥਾ। ਨਾਮ ਵਿਹੂਣੇ। ਹਾਂਜੀ, ਨਾਮ ਤੋਂ ਵਿਹੂਣੇ ਜਿਹੜੇ ਕੋਲ ਨਾਮ ਨਹੀਂ ਹੈਗਾ, ਜਿਹਨਾਂ ਕੋਲ ਨਾਮ ਤਾਂ ਮਿਲਿਆ ਨਹੀਂ, ਵੀ ਖਾਲੀ ਰਹਿ ਗਿਆ। ਨਾਮ ਵਿਹੂਣੇ ਭਰਮ ਸੇ, ਕਹਿੰਦਾ ਉਹ ਭਟਕਦੇ ਆ, ਉਹ ਬਾਰ-ਬਾਰ ਜੂਨੀਆਂ 'ਚ ਜਾਂਦੇ ਆ। ਆਵੇ ਜਾਵੇ ਨੀਤ, ਕਹਿੰਦਾ ਰੋਜ਼ ਜੰਮਦੇ ਰੋਜ਼ ਮਰਦੇ ਆ। ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਨਹੀਂ ਹੋਈ, ਕਹਿੰਦੇ ਰੋਜ਼ ਜੰਮਣਗੇ ਮਰਨਗੇ, ਕੋਈ ਉਹਨਾਂ ਨੂੰ ਮੁਕਤੀ ਕਰਨੇ ਵਾਲਾ ਨਹੀਂ। ਤਾਂ ਝੂਠੇ ਦਾਅਵੇ ਆ, ਝੂਠਾ ਭਰੋਸਾ ਦੇਣਾ ਕਿਸੇ ਨੂੰ। ਇੱਕ ਵਾਧੇ ਇੱਕ ਢਿੱਲਿਆਂ, ਕਹਿੰਦਾ ਇੱਕ ਨੂੰ ਵੱਧ ਲੈ, ਇੱਕ ਢਿੱਲੇ ਛੱਡ ਤੇ, ਇੱਕ ਉਹਨਾਂ ਜੰਮ ਬੰਨ ਕੇ ਲੈ ਗਏ। ਇੱਕ ਵਾਧੇ ਇੱਕ ਢਿੱਲਿਆਂ, ਇੱਕ ਸੁਖੀਏ, ਕਹਿੰਦੇ ਇੱਕ ਸੁਖੀ ਕਰਤੇ। ਹਰ ਪ੍ਰੀਤ, ਸੁਖੀਏ ਕਿਹੜੇ ਕਰੇ? ਸੁਖੀਏ ਹਰ ਪ੍ਰੀਤ, ਜਿਹੜੇ ਹਰ ਨੂੰ ਪਿਆਰ ਕਰਦੇ ਉਹ ਸੁਖੀਏ ਕਰਤੇ। ਨਾਨਕ ਸੱਚਾ ਮੰਨ ਲੈ, ਗੁਰੂ ਨਾਨਕ ਕਹਿੰਦੇ ਉਹ ਸੱਚੇ ਨੂੰ ਮੰਨ ਲੈ। ਨਾਨਕ ਸੱਚਾ ਮੰਨ ਲੈ, ਸੱਚ ਕਰਨੀ ਸੱਚ ਰੀਤ। ਕਹਿੰਦੇ ਸੱਚੀ ਕਰਨੀ ਹੈ, ਸੱਚੀ ਰੀਤ ਆ ਇਹ। ਕਿਹੜੀ ਹੈ ਸੱਚੀ ਰੀਤ? ਸੱਚੇ ਨੂੰ ਮੰਨਣਾ, ਰੱਬ ਨੂੰ ਮੰਨਣਾ। ਰੱਬ ਸੱਚਾ, ਦੁਨੀਆ ਤਾਂ ਝੂਠੀ ਆ। ਇਹ ਸੱਚੀ ਰੀਤ ਆ, ਕਹਿੰਦਾ ਸੱਚੇ ਨੂੰ ਮੰਨਣਾ। ਪੌੜੀ।
ਗੁਰ ਤੇ ਗਿਆਨ ਪਾਇਆ। ਕਹਿੰਦੇ ਗਿਆਨ ਦੀ ਪ੍ਰਾਪਤੀ ਕਿੱਥੋਂ? ਸ਼ਬਦ ਨਾਲ ਗਿਆਨ ਦੀ ਪ੍ਰਾਪਤੀ। ਪਹਿਲਾਂ ਸ਼ਬਦ ਮਿਲਦਾ, ਫਿਰ ਗਿਆਨ ਹੁੰਦਾ। ਗੁਰ ਤੇ ਗਿਆਨ ਪਾਇਆ ਅਤ ਖੜਕ ਕਰਾਰਾ। ਕਹਿੰਦਾ ਬਹੁਤ ਕਰਾਰਾ ਹੈ, ਬਹੁਤ ਵੱਡਾ ਹੈ ਗਿਆਨ, ਕਰਾਰਾ ਹੈ, ਡਾਢਾ ਹੈ, ਤਕੜਾ ਹੈ ਬਹੁਤ। ਪਾਇਆ ਕਿੱਥੋਂ ਆ? ਗੁਰ ਤੋਂ, ਸ਼ਬਦ ਨਾਲ। ਸ਼ਬਦ ਦੇ ਨਾਲ ਗਿਆਨ ਦੀ ਪ੍ਰਾਪਤੀ ਹੈ। ਜਦੋਂ ਗਿਆਨ ਦੀ ਪ੍ਰਾਪਤੀ ਹੋਈ, ਦੂਜਾ ਭਰਮ ਗੜ੍ਹ ਕੱਟਿਆ। ਕਹਿੰਦਾ ਦੂਜਾ ਜਿਹੜਾ ਭਰਮਾਂ ਦਾ ਗੜ੍ਹ ਸੀ ਉਹ ਖਤਮ ਹੋ ਗਿਆ, ਵਹਿਮ ਖਤਮ ਹੋ ਗਿਆ। ਹੁਣ ਗੜ੍ਹ ਦੱਸਿਆ, ਦੂਜਾ ਗੜ੍ਹ ਇਕੱਲਾ ਨਹੀਂ ਹੈਗਾ। ਇੱਕ ਵਹਿਮ ਥੋੜ੍ਹਾ ਸਾਡੇ ਮਨ ਦੇ 'ਚ, ਸਾਡੇ ਮਨ ਦੇ ਢੇਰ ਲੱਗੇ ਪਏ ਆ ਵਹਿਮਾਂ ਦੇ। ਦੇਖੋ ਸਾਰੇ ਇਹ ਵਹਿਮ ਭਰਮ। ਬਹੁਤ ਵਧੀਆ ਮਕਾਨ ਪਾਉਂਦਾ, ਕਾਲੀ ਤੌੜੀ ਮਾਰਤੀ ਉੱਪਰ ਮੁੰਦੀ, ਗੁਹਾਰਾ ਲਾਇਆ, ਜੁੱਤੀ ਲਾਤੀ ਉੱਪਰ, ਬੜੇ ਕੋਈ ਗਿਣੇ ਥੋੜ੍ਹਾ ਜਾਂਦੇ ਆ ਇਹ। ਕਹਿੰਦੇ ਗੁਹਾਰਾ ਸੁਣੀਆਂ ਬੀਬੀਆਂ ਗੱਲਾਂ ਕਰਦੀਆਂ ਬਈ ਇਹ ਗੁਹਾਰਾ ਸੁੱਖੀ ਸ਼ਾਂਤੀ ਰਹੇ, ਕਿਤੇ ਮੌਤ ਭਰਨ ਪਾਉਣਾ ਪੈ ਜਾਵੇ ਇਹ। ਤਾਂ ਮੌਤਾਂ ਰੁਕ ਗਈਆਂ। ਉਹ ਜੁੱਤੀ ਲਾਉਣ ਤੋਂ ਬਾਅਦ ਕਿਹੜਾ ਮੌਤ ਰੁਕ ਗਈ? ਮੌਤ ਤਾਂ ਹੋਣੀ ਆ। ਗੱਡੀ ਲਿਆਂਦੀ, ਗੱਡੀ ਦੇ ਮੂਹਰੇ ਜੁੱਤੀ ਬੰਨ੍ਹ ਲਈ, ਕਾਲੀ ਡੋਰੀ ਬੰਨ੍ਹਤੀ ਵੀ ਗੱਡੀ ਐਕਸੀਡੈਂਟ ਨਾ ਹੋ ਜਾਵੇ ਕਿਤੇ। ਸਾਰੀਆਂ ਹੁੰਦੀਆਂ, ਸਾਰੀਆਂ ਮੌਤਾਂ ਹੁੰਦੀਆਂ, ਗੱਡੀ ਐਕਸੀਡੈਂਟ ਹੁੰਦਾ, ਸਾਰਾ ਕੁਛ ਹੁੰਦਾ। ਇਹ ਵਹਿਮਾਂ ਦੇ ਗੜ੍ਹ ਆ। ਜਦੋਂ ਫਿਰ ਗਿਆਨ ਦੀ ਪ੍ਰਾਪਤੀ ਹੋਈ ਆ, ਫਿਰ ਸਾਰੇ ਇਹ ਖਤਮ ਹੋ ਗਏ। ਫਿਰ ਤਾਂ ਇੱਕ ਤੇ ਟੇਕ ਰਹਿ ਗਈ ਬਈ ਬਚਾਉਣ ਵਾਲੀ ਤਾਕਤ ਤਾਂ ਇੱਕੋ ਇੱਕ ਬਾਬਾ ਨਾਨਕ ਆ, ਗੁਰੂ ਗ੍ਰੰਥ ਸਾਹਿਬ ਆ ਬਚਾਉਣੇ ਵਾਲਾ, ਹੋਰ ਕੋਈ ਨਹੀਂ ਬਚਾਉਣੇ ਵਾਲਾ। ਗੁਰ ਤੇ ਗਿਆਨ ਪਾਇਆ ਅਤ ਖੜਕ ਕਰਾਰਾ, ਦੂਜਾ ਭਰਮ ਗੜ੍ਹ ਕੱਟਿਆ, ਮੋਹ ਲੋਭ ਹੰਕਾਰਾ। ਕਹਿੰਦੇ ਮੋਹ ਵੀ ਖਤਮ ਹੋ ਗਿਆ, ਲੋਭ ਵੀ ਖਤਮ ਹੋ ਗਿਆ, ਹੰਕਾਰ ਵੀ ਖਤਮ ਹੋ ਗਿਆ। ਜਦੋਂ ਗਿਆਨ ਪ੍ਰਾਪਤ ਹੋਇਆ, ਭਰਮ ਵੀ ਖਤਮ, ਲੋਭ ਵੀ ਖਤਮ, ਹੰਕਾਰ ਵੀ ਖਤਮ। ਹਰ ਕਾ ਨਾਮ ਮਨ ਵਸਿਆ। ਕਹਿੰਦੇ ਹਰ ਦਾ ਨਾਮ ਸੀ ਨਾ ਜਿਹੜਾ, ਫਿਰ ਉਹ ਮਨ 'ਚ ਵਸ ਗਿਆ। ਨਹੀਂ ਵਸਦਾ ਨਹੀਂ, ਭੁੱਲੀ ਜਾਂਦਾ।
ਹਰ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ। ਕਹਿੰਦੇ ਜਦੋਂ ਗੁਰ ਦੇ ਸ਼ਬਦ ਦੀ ਵਿਚਾਰ ਕੀਤੀ ਫਿਰ ਵਸਿਆ ਮਨ ਤੇ। ਇੱਦਾਂ ਨਹੀਂ ਵਸਦਾ, ਸ਼ਬਦ ਦੀ ਵਿਚਾਰ ਦੇ ਨਾਲ ਵਸਦਾ। ਸੱਚ ਸੰਜਮ, ਕਹਿੰਦਾ ਭਾਈ ਸੰਜਮ ਤਾਂ ਸੱਚ ਹੈ, ਜਿਹੜਾ ਸੱਚ ਆ ਕਹਿੰਦੇ ਇਹ ਸੰਜਮ ਆ। ਹੋਰ ਬੜੇ ਸੰਜਮ ਰੱਖਦਾ, ਬੜੇ ਬਚਾਓ ਕਰਦਾ, ਕਦੇ ਹੱਥਾਂ ਨੂੰ ਧੋਂਦਾ, ਕਦੇ ਕੁਛ ਕਰਦਾ ਵੀ ਮੈਂ ਜੂਠਾ ਹੋ ਗਿਆ, ਜੂਠ ਲੱਗ ਗਈ, ਬੜੇ ਸੰਜਮ ਕਰਦਾ। ਜਾਂਦਾ ਜਾਂਦਾ ਰੁਕ ਜੂ, ਕਹਿੰਦੇ ਬਿੱਲੀ ਰਸਤਾ ਕੱਟ ਗਈ, ਇੱਕ ਮਾਰਤੀ, ਬੜੇ ਵਹਿਮਾਂ ਭਰਮਾਂ 'ਚ ਇਹਨਾਂ 'ਚ। ਇਹ ਸਾਰੇ ਖਤਮ। ਐਸੀ ਕਿ ਬਹੁਤ ਵੱਡੀ ਆਰਾਮਦਾਰੀ ਹੋ ਜਾਂਦੀ ਹੈ ਜਦੋਂ ਸੰਤ ਮਿਲ ਜਾਣ। ਐਨੇ ਝਗੜੇ ਕਰਨੇ ਆ, ਇਹ ਇਹ ਕੰਮ ਕਰਨੇ ਕਿਹੜਾ ਸੌਖੇ ਆ, ਅੱਡੇ ਕਿਰਿਆ ਕਰਮ ਕਰਨੇ ਕਿਹੜਾ ਸੌਖੇ ਆ ਕਿਤੇ, ਫਿਰ ਇਹ ਬੜੇ ਔਖੇ ਆ। ਫਿਰ ਕੁਛ ਵੀ ਨਹੀਂ ਕਰਨਾ, ਇਹ ਨਹੀਂ ਲੱਭਦੇ ਫਿਰੀ ਜਾਓ ਵੀ ਆਹ ਚੀਜ਼ ਲਿਆਉਂਗੇ, ਆਹ ਇਕੱਠੀ ਕਰੂੰਗੇ, ਆਹ ਕਰਾਂਗੇ, ਆਹ ਦੇਵਾਂਗੇ। ਸੱਚ ਸੰਜਮ ਮਤ ਉੱਤਮ। ਕਹਿੰਦਾ ਸੱਚ ਨਾਲ ਜਿਹੜੀ ਮੱਤ ਆ ਨਾ ਉੱਤਮ ਹੋ ਜਾਂਦੀ ਆ, ਜੇ ਸੱਚ ਆ ਕੋਲ। ਜੇ ਝੂਠ ਆ ਡਰ ਡਰ ਕੇ ਮਰ ਜਾਂਦਾ। ਜਦੋਂ ਝੂਠ ਬੋਲਿਆ ਹੁੰਦਾ ਨਾ ਬੜਾ ਡਰ ਰਹਿੰਦਾ ਮਨ ਦੇ 'ਚ, ਜਦੋਂ ਸੱਚ ਬੋਲਦੇ ਆ ਡਰ ਨਹੀਂ। ਇੱਕ ਝੂਠ ਨੂੰ ਛੁਪਾਉਣੇ ਵਾਸਤੇ ਫਿਰ ਬੜੇ ਹੀਲੇ ਕਰਦਾ। ਸੱਚ ਸੰਜਮ ਮਤ ਉੱਤਮ, ਹਰ ਲੱਗਾ ਪਿਆਰਾ। ਕਹਿੰਦੇ ਜਦੋਂ ਹਰ ਪਿਆਰਾ ਲੱਗਣ ਲੱਗ ਗਿਆ ਫਿਰ ਇਹ ਮੱਤ ਉੱਤਮ ਹੋ ਗਈ, ਫਿਰ ਸੱਚ ਦੀ ਪ੍ਰਾਪਤੀ ਵੀ ਹੋ ਗਈ, ਸਾਰਾ ਕੁਛ ਹੋ ਗਿਆ। ਕਦੋਂ? ਹਰ ਲੱਗਾ ਪਿਆਰਾ, ਜਦੋਂ ਹਰ ਪਿਆਰਾ ਲੱਗਣ ਲੱਗ ਗਿਆ, ਰੱਬ ਪਿਆਰਾ ਲੱਗਣ ਲੱਗ ਗਿਆ, ਫਿਰ ਮੱਤ ਉੱਤਮ ਹੋ ਗਈ, ਸੱਚ ਵਸ ਗਿਆ ਕਿ। ਸਭ ਸੱਚੋ ਸੱਚ ਵਰਤਦਾ। ਕਹਿੰਦਾ ਸਾਰਾ ਕੁਛ ਸੱਚ ਵਰਤਦਾ ਹੈ, ਝੂਠ ਨਹੀਂ ਹੈਗਾ ਰੱਬ ਦੇ ਘਰ ਵਿੱਚ।
ਸੱਚ ਸਿਰਜਣਹਾਰਾ, ਕਹਿੰਦਾ ਉਹ ਸਿਰਜਣੇ ਵਾਲਾ ਜਿਹੜਾ ਬਣਾਉਣੇ ਵਾਲਾ ਉਹ ਵੀ ਸੱਚਾ ਹੈ। ਰੱਬ ਝੂਠਾ ਥੋੜ੍ਹਾ, ਰੱਬ ਸੱਚਾ ਹੈ। ਜੋ ਉਹ ਕੰਮ ਕਰਦਾ ਉਹ ਵੀ ਸੱਚਾ ਕਰਦਾ, ਉਹ ਝੂਠਾ ਨਹੀਂ ਹੈ, ਨਾ ਝੂਠ ਕਰਦਾ। ਸਿਰਜਣ ਵਾਲਾ ਹੀ ਜਦੋਂ ਸੱਚਾ ਹੈ, ਜੇ ਸਿਰਜਣ ਵਾਲਾ ਝੂਠਾ ਹੋ ਜਾਵੇ ਸਾਰਾ ਕੁਛ ਝੂਠ ਹੋ ਜਾਵੇ, ਦੁਨੀਆ ਨਹੀਂ ਬਸਦੀ, ਫਿਰ ਦੁਨੀਆ ਨਹੀਂ ਚੱਲਦੀ ਜੇ ਰੱਬ ਝੂਠਾ ਹੋ ਜਾਵੇ। ਰੱਬ ਸੱਚਾ ਹੈ। ਲੇਕਿਨ ਸਾਨੂੰ ਕਦੋਂ ਸੱਚ ਚੰਗਾ ਲੱਗਣਾ? ਜਦੋਂ ਅਸੀਂ ਹਰ ਨੂੰ, ਰੱਬ ਨੂੰ ਪਿਆਰ ਕਰਦੇ, ਫਿਰ ਸੱਚ ਲੱਗਣਾ, ਸੱਚ ਫਿਰ ਚੰਗਾ ਲੱਗਣ ਲੱਗ ਜਾਂਦਾ, ਫਿਰ ਗੁਰੂ ਮਿਹਰ ਕਰ ਦਿੰਦਾ, ਗੁਰੂ ਮਿਹਰਬਾਨ ਹੋ ਜਾਂਦਾ। ਗੁਰੂ ਮਿਹਰਬਾਨ ਹੋ ਗਿਆ, ਸਾਰੀਆਂ ਚੀਜ਼ਾਂ ਦੀ ਪ੍ਰਾਪਤੀ, ਨਾ ਫਿਰ ਜੰਮਣਾ ਨਾ ਮਰਨਾ, ਸਾਰੇ ਕੂੜ ਕਿਰਿਆ ਖਤਮ ਹੋ ਜਾਂਦੇ ਆ ਜਦੋਂ ਗੁਰੂ ਦੀ ਬਖਸ਼ ਹੁੰਦੀ ਹੈ। ਗੁਰੂ ਆਪਣੇ ਨਾਲ ਜੋੜ ਲੈਂਦਾ ਭੁੱਲੇ ਭਟਕਿਆਂ ਨੂੰ। ਇੱਕੋ ਇੱਕ ਬਾਬੇ ਨਾਨਕ ਦਾ ਦਰਬਾਰ ਹੈ ਜਿਹੜਾ ਇਹ ਆਪਣੇ ਲੜ ਲਾ ਲੈਂਦਾ, ਹੋਰ ਕੋਈ ਇਹੋ ਜਿਹਾ ਦਰਬਾਰ ਨਹੀਂ ਜਿੱਥੇ ਭੁੱਲੇ ਭਟਕਿਆਂ ਨੂੰ ਸਾਰੇ ਪਾਪ ਕੱਟਣੇ ਵਾਲਾ, ਸਾਰੇ ਦੁੱਖ ਕੱਟਣੇ ਵਾਲਾ ਇੱਕੋ।